ਬਣਾਉਣ ਦੀ ਬਜਾਏ ਕੁਝ ਨਹੀਂ ਕੀਤਾ ਤੇ ਅੱਜ ਫਿਰ ਤੋਂ ਕੱਟ ਲੱਗਣ ਲੱਗ ਗਏ, ਕਿਉਂਕਿ ਡਿਮਾਂਡ ਵੱਧ ਗਈ ਹੈ। ਆ ਤੱਕ ਤੁਸੀਂ, ਮੈਂ ਬਿਜਲੀ ਮਹਿਕਮੇ ਦੇ ਚੇਅਰਮੈਨ ਨਾਲ ਗੱਲ ਕੀਤੀ, ਮੈਂ ਪੁੱਛ ਰਿਹਾ ਸੀ ਇੰਨੇ ਕੱਟ ਲੱਗ ਰਹੇ ਹੈ, ਉਹ ਕਹਿੰਦੇ ਜੀ ਹਲੇ ਤਾਂ ਤੁਸੀਂ ਦੋ ਤਰੀਕ ਦੇ ਬਾਅਦ ਦੇਖਿਓ। ਮੈਂ ਸਾਰਿਆਂ ਨੂੰ ਹੱਥ ਜੋੜਨ ਦੀ ਬੇਨਤੀ ਹੈ, ਜਿਹਦੇ ਕੋਲੇ ਜਨਰੇਟਰ ਹੈ ਹੁਣੀ ਖਰੀਦ ਲਓ, ਜਿਹਦੇ ਕੋਲੇ ਇਨਵਰਟਰ ਹੈ ਨਹੀਂ ਉਹ ਖਰੀਦ ਲਓ, ਮੱਛਰਦਾਨੀਆਂ ਖਰੀਦ ਲਓ, ਉਹ ਸਪਰੇਅ ਆਉਂਦੀ ਮੱਛਰ ਨਾ ਵੱਢੇ ਉਹ ਖਰੀਦ ਲਓ। ਦੋ ਤਰੀਕ ਦੇ ਬਾਅਦ ਸਾਰੇ ਚਿੰਬੜ ਜਾਣਗੇ ਤੁਹਾਨੂੰ। ਐਡੀ ਨਕਲੈਕ ਸਰਕਾਰ, ਸਰਕਾਰ ਨਾਂ ਦੀ ਕੀ ਚੀਜ਼ ਨਹੀਂ। ਇੱਕ ਸ਼ਰਾਬੀ ਨੂੰ ਮੁੱਖ ਮੰਤਰੀ ਬਣਾਤਾ, ਕਿਤੇ ਸੋਚਿਆ ਹੀ ਨਹੀਂ ਕਿ ਕਿਹੜੀ ਪਾਰਟੀ ਚੰਗੀ ਹੈ। ਮੈਂ ਪੰਜਾਬੀਆਂ ਨੂੰ ਪੁੱਛਣਾ ਚਾਹੁੰਦਾ, ਆਪਾਂ ਤਜਰਬੇ ਬੜੇ ਕਰਦੇ ਆਂ। ਜਦੋਂ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਗੁਜਰਾਤ ਚਲੇ ਜਾਓ, ਗੁਜਰਾਤ ਉਹ ਪੈਂਤੀ ਸਾਲ ਹੋ ਗਏ ਉਹ ਇਕੱਲੇ ਬੀਜੇਪੀ ਨੂੰ ਵੋਟ ਪਾਉਂਦੇ ਆ ਮੋਦੀ ਨੂੰ। ਕਿਉਂ ਪਾਉਂਦੇ ਆ? ਉਹ ਕਹਿੰਦਾ ਕਿਉਂਕਿ ਮੋਦੀ ਸਾਰਾ ਕੁਝ ਹੀ ਉਹਨਾਂ ਵਾਸਤੇ ਕਰਦਾ ਗੁਜਰਾਤ 'ਚ, ਤੇ ਆਪਣਾ ਇੱਥੇ ਸਾਰਾ ਕੁਝ ਹੀ ਅਕਾਲੀ ਦਲ ਕਰਦਾ। ਪਰ ਨਹੀਂ, ਕੋਈ ਨਵਾਂ ਬੰਦਾ ਆ ਜਾਂਦਾ, ਹਾਂ ਪੰਜ ਸਾਲ ਤੂੰ ਲੈ ਲਾ, ਹੋਰ ਬੰਦਾ ਆ ਜਾਂਦਾ, ਪੰਜ ਸਾਲ ਤੂੰ ਲੈ ਲਾ। ਕੈਪਟਨ ਅਮਰਿੰਦਰ ਸਿੰਘ ਜਿਹੜਾ ਗੁਰੂ ਗੁਰੂ ਘਰ ਜਾ ਕੇ ਮੱਥਾ ਨਹੀਂ ਟੇਕਦਾ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ ਤੇ ਆਪਾਂ ਮੰਨ ਲਈ ਤੇ ਉਹਨੂੰ ਪੰਜ ਸਾਲ ਦੇ ਦਿੱਤੇ। ਮੈਂ ਬੇਨਤੀ ਕਰਨਾ ਚਾਹਣਾ, ਆ ਜਿਹੜੀ ਲੜਾਈ ਹੈ, ਇੱਕ ਪਾਸੇ ਪੰਜਾਬ ਹੈ, ਪੰਜਾਬ ਦੀ ਕੱਲੀ ਖੇਤਰੀ ਪਾਰਟੀ ਅਕਾਲੀ ਦਲ ਹੈ, ਜਿਹੜੀ ਗਰੀਬ ਕਿਸਾਨ ਮਜ਼ਦੂਰ ਵਪਾਰੀ ਦੀ, ਪੰਜਾਬੀਆਂ ਦੀ ਖਾਲਸਾ ਪੰਥ ਦੀ ਫੌਜ ਹੈ। ਜੇ ਮੈਂ ਤੈਨੂੰ ਅੱਜ ਦੱਸਦਾ, ਤੁਸੀਂ ਨੁਕਸਾਨ ਕਰਤਾ, ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ, ਇਹਦਾ ਨੁਕਸਾਨ ਕੀ ਹੋਇਆ? ਅੱਜ ਖਾਲਸਾ ਜੀ ਤੁਸੀਂ ਬੈਠੇ ਹੋ, ਕਿੱਡਾ ਵੱਡਾ ਨੁਕਸਾਨ ਤੁਸੀਂ ਕਰਾਤਾ। ਤਖਤ ਹਜ਼ੂਰ ਸਾਹਿਬ ਤੇ ਅੱਜ ਆਰਐਸਐਸ ਕਬਜ਼ਾ ਕਰ ਗਈ ਹੈ, ਬਣਾਉਣ ਦੀ ਬਜਾਏ ਕੁਝ ਨਹੀਂ ਕੀਤਾ ਤੇ ਅੱਜ ਫਿਰ ਤੋਂ ਕੱਟ ਲੱਗਣ ਲੱਗ ਗਏ, ਕਿਉਂਕਿ ਡਿਮਾਂਡ ਵੱਧ ਗਈ ਹੈ। ਆ ਤੱਕ ਤੁਸੀਂ, ਮੈਂ ਬਿਜਲੀ ਮਹਿਕਮੇ ਦੇ ਚੇਅਰਮੈਨ ਨਾਲ ਗੱਲ ਕੀਤੀ, ਮੈਂ ਪੁੱਛ ਰਿਹਾ ਸੀ ਇੰਨੇ ਕੱਟ ਲੱਗ ਰਹੇ ਹੈ, ਉਹ ਕਹਿੰਦੇ ਜੀ ਹਲੇ ਤਾਂ ਤੁਸੀਂ ਦੋ ਤਰੀਕ ਦੇ ਬਾਅਦ ਦੇਖਿਓ। ਮੈਂ ਸਾਰਿਆਂ ਨੂੰ ਹੱਥ ਜੋੜਨ ਦੀ ਬੇਨਤੀ ਹੈ, ਜਿਹਦੇ ਕੋਲੇ ਜਨਰੇਟਰ ਹੈ ਹੁਣੀ ਖਰੀਦ ਲਓ, ਜਿਹਦੇ ਕੋਲੇ ਇਨਵਰਟਰ ਹੈ ਨਹੀਂ ਉਹ ਖਰੀਦ ਲਓ, ਮੱਛਰਦਾਨੀਆਂ ਖਰੀਦ ਲਓ, ਉਹ ਸਪਰੇਅ ਆਉਂਦੀ ਮੱਛਰ ਨਾ ਵੱਢੇ ਉਹ ਖਰੀਦ ਲਓ। ਦੋ ਤਰੀਕ ਦੇ ਬਾਅਦ ਸਾਰੇ ਚਿੰਬੜ ਜਾਣਗੇ ਤੁਹਾਨੂੰ। ਐਡੀ ਨਕਲੈਕ ਸਰਕਾਰ, ਸਰਕਾਰ ਨਾਂ ਦੀ ਕੀ ਚੀਜ਼ ਨਹੀਂ। ਇੱਕ ਸ਼ਰਾਬੀ ਨੂੰ ਮੁੱਖ ਮੰਤਰੀ ਬਣਾਤਾ, ਕਿਤੇ ਸੋਚਿਆ ਹੀ ਨਹੀਂ ਕਿ ਕਿਹੜੀ ਪਾਰਟੀ ਚੰਗੀ ਹੈ। ਮੈਂ ਪੰਜਾਬੀਆਂ ਨੂੰ ਪੁੱਛਣਾ ਚਾਹੁੰਦਾ, ਆਪਾਂ ਤਜਰਬੇ ਬੜੇ ਕਰਦੇ ਆਂ। ਜਦੋਂ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਗੁਜਰਾਤ ਚਲੇ ਜਾਓ, ਗੁਜਰਾਤ ਉਹ ਪੈਂਤੀ ਸਾਲ ਹੋ ਗਏ ਉਹ ਇਕੱਲੇ ਬੀਜੇਪੀ ਨੂੰ ਵੋਟ ਪਾਉਂਦੇ ਆ ਮੋਦੀ ਨੂੰ। ਕਿਉਂ ਪਾਉਂਦੇ ਆ? ਉਹ ਕਹਿੰਦਾ ਕਿਉਂਕਿ ਮੋਦੀ ਸਾਰਾ ਕੁਝ ਹੀ ਉਹਨਾਂ ਵਾਸਤੇ ਕਰਦਾ ਗੁਜਰਾਤ 'ਚ, ਤੇ ਆਪਣਾ ਇੱਥੇ ਸਾਰਾ ਕੁਝ ਹੀ ਅਕਾਲੀ ਦਲ ਕਰਦਾ, ਪਰ ਨਹੀਂ, ਕੋਈ ਨਵਾਂ ਬੰਦਾ ਆ ਜਾਂਦਾ, ਹਾਂ ਪੰਜ ਸਾਲ ਤੂੰ ਲੈ ਲਾ, ਹੋਰ ਬੰਦਾ ਆ ਜਾਂਦਾ, ਪੰਜ ਸਾਲ ਤੂੰ ਲੈ ਲਾ। ਕੈਪਟਨ ਅਮਰਿੰਦਰ ਸਿੰਘ ਜਿਹੜਾ ਗੁਰੂ ਗੁਰੂ ਘਰ ਜਾ ਕੇ ਮੱਥਾ ਨਹੀਂ ਟੇਕਦਾ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ ਤੇ ਆਪਾਂ ਮੰਨ ਲਈ ਤੇ ਉਹਨੂੰ ਪੰਜ ਸਾਲ ਦੇ ਦਿੱਤੇ। ਮੈਂ ਬੇਨਤੀ ਕਰਨਾ ਚਾਹਣਾ, ਆ ਜਿਹੜੀ ਲੜਾਈ ਹੈ, ਇੱਕ ਪਾਸੇ ਪੰਜਾਬ ਹੈ, ਪੰਜਾਬ ਦੀ ਕੱਲੀ ਖੇਤਰੀ ਪਾਰਟੀ ਅਕਾਲੀ ਦਲ ਹੈ, ਜਿਹੜੀ ਗਰੀਬ, ਕਿਸਾਨ, ਮਜ਼ਦੂਰ, ਵਪਾਰੀ ਦੀ, ਪੰਜਾਬੀਆਂ ਦੀ ਖਾਲਸਾ ਪੰਥ ਦੀ ਫੌਜ ਹੈ। ਜੇ ਮੈਂ ਤੈਨੂੰ ਅੱਜ ਦੱਸਦਾ, ਤੁਸੀਂ ਨੁਕਸਾਨ ਕਰਤਾ, ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ, ਇਹਦਾ ਨੁਕਸਾਨ ਕੀ ਹੋਇਆ? ਅੱਜ ਖਾਲਸਾ ਜੀ ਤੁਸੀਂ ਬੈਠੇ ਹੋ, ਕਿੱਡਾ ਵੱਡਾ ਨੁਕਸਾਨ ਤੁਸੀਂ ਕਰਾਤਾ। ਤਖਤ ਹਜ਼ੂਰ ਸਾਹਿਬ ਤੇ ਅੱਜ ਆਰਐਸਐਸ ਕਬਜ਼ਾ ਕਰ ਗਈ ਹੈ।
Subscribe to One India channel and never miss an update.